ਇੱਕ ਅਜਿਹਾ ਸ਼ਖਸ ਜੋ ਹੈ ਰੂਸ ਦਾ ਟਾਰਗੇਟ ਨੰਬਰ 1। ਉਹ ਰਾਸ਼ਟਰਪਤੀ ਜਿਸ ਨੇ ਅਮਰੀਕਾ ਦੀ ਮਦਦ ਦੀ ਪੇਸ਼ਕਸ਼ ਨੂੰ ਠੁਕਰਾ ਦਿੱਤਾ ਅਤੇ ਇਹ ਕਿਹਾ ਕਿ "I need ammunition, not a ride." ਆਪਣੇ ਤੋਂ ਕਈ ਗੁਣਾ ਵੱਡੇ, ਤਾਕਤਵਰ ਅਤੇ ਖਤਰਨਾਕ ਮੁਲਕ ਰੂਸ ਦੀ ਨੱਕ ਵਿੱਚ ਦਮ ਕਰ ਦਿੱਤਾ। ਰੂਸ ਦੇ ਰਾਸ਼ਟਰਪਤੀ ਨੂੰ ਗਲ ਲਾਉਂਦੇ ਹੋਏ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਸੁਣਾਈਆਂ ਖਰੀਆਂ ਖਰੀਆਂ। ਅਜਿਹਾ ਆਗੂ ਜਿਸ ਦੀ ਤਸਵੀਰ ਲੋਕ ਆਪਣੀ ਟੀ-ਸ਼ਰਟ ਤੇ ਛਪਵਾਉਂਦੇ ਨੇ। ਉਹ ਕਾਮੇਡੀਅਨ ਜਿਸ ਨੇ ਪੜ੍ਹਾਈ ਤਾਂ ਕਾਨੂੰਨ ਦੀ ਕੀਤੀ, ਪਰ ਬਣ ਗਿਆ ਸਿਆਸਤਦਾਨ। Kissa siyasat Da ਵਿੱਚ ਅਸੀਂ ਗੱਲ ਕਰਾਂਗੇ ਯੂਕਰੇਨ ਦੇ ਰਾਸ਼ਟਰਪਤੀ Volodymyr Zelensky ਦੇ ਬਾਰੇ। ਮੈਂ ਹਾਂ DALIP SINGH. ਸਟੇਜ ਤੇ ਅਤੇ ਆਪਣੇ ਟੀਵੀ ਡਰਾਮਿਆਂ ਦੇ ਜ਼ਰੀਏ ਲੋਕਾਂ ਨੂੰ ਹਸਾਉਣ ਵਿੱਚ ਮਾਹਿਰ ਕਾਮੇਡੀਅਨ ਨੂੰ ਕਦੇ ਅੰਦਾਜ਼ਾ ਨਹੀਂ ਸੀ ਕਿ ਇੱਕ ਟੀਵੀ ਸ਼ੋਅ ਵਿੱਚ ਨਿਭਾਇਆ ਗਿਆ ਕਿਰਦਾਰ 4 ਸਾਲ ਬਾਅਦ ਹਕੀਕਤ ਵਿੱਚ ਤਬਦੀਲ ਹੋ ਜਾਏਗਾ। ਕਿਰਦਾਰ ਸੀ ਮੁਲਕ ਦੇ ਰਾਸ਼ਟਰਪਤੀ ਦਾ। Volodymyr Zelensky ਸਾਲ 2019 ਵਿੱਚ ਯੂਕਰੇਨ ਦੇ ਰਾਸ਼ਟਰਪਤੀ ਚੁਣੇ ਗਏ ਸੀ। ਉਸ ਤੋਂ ਪਹਿਲਾਂ ਸਾਲ 2015 ਵਿੱਚ ਉਹਨਾਂ ਦਾ ਇੱਕ ਟੀਵੀ ਸ਼ੋਅ ਆਇਆ ਜਿਸ ਦਾ ਨਾਂ ਸੀ ਸਰਵੈਂਟ ਆਫ the people. ਇਹ ਸ਼ੋਅ ਬੇਹੱਦ ਪਸੰਦ ਕੀਤਾ ਗਿਆ। ਇਸ ਟੀਵੀ ਸ਼ੋਅ ਵਿੱਚ ਇੱਕ ਸਕੂਲ ਟੀਚਰ ਦੇਸ਼ ਦਾ ਰਾਸ਼ਟਰਪਤੀ ਬਣ ਜਾਂਦਾ ਹੈ ਅਤੇ ਦੇਸ਼ ਵਿੱਚ ਜਾਰੀ ਭ੍ਰਿਸ਼ਟਾਚਾਰ ਅਤੇ ਰੂਸ ਦੇ ਇਸ਼ਾਰਿਆਂ ਤੇ ਚੱਲਣ ਵਾਲੇ ਆਗੂਆਂ ਨਾਲ ਲੜਦਾ ਹੈ। ਕਈ ਸਾਲ ਇਹ ਸ਼ੋਅ ਸੁਪਰ ਹਿੱਟ ਰਿਹਾ। ਯੂਕਰੇਨ ਦੇ ਜੋ ਹਾਲਾਤ ਟੀਵੀ ਸ਼ੋਅ ਵਿੱਚ ਦਿਖਾਏ ਗਏ ਸਨ, ਹਕੀਕਤ ਵੀ ਉਸੇ ਵਰਗੀ ਸੀ। ਫਿਰ ਆਇਆ ਸਾਲ 2019 ਅਤੇ ਦੇਸ਼ ਵਿੱਚ ਚੋਣਾਂ ਦਾ ਬਿਗਲ ਵੱਜ ਗਿਆ। ਉਸ ਵੇਲੇ ਤੱਕ ਜ਼ੇਲੈਂਸਕੀ ਦਾ ਸ਼ੋਅ ਕਾਫੀ ਮਸ਼ਹੂਰ ਹੋ ਗਿਆ। ਦੂਜੇ ਪਾਸੇ ਸੋਸ਼ਲ ਮੀਡੀਆ ਦੀ ਤਾਕਤ ਅਜਿਹੀ ਕਿ ਹਰ ਪਾਸੇ ਜ਼ੇਲੈਂਸਕੀ ਦੀ ਚਰਚਾ ਹੋਣ ਲੱਗੀ। ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਜ਼ੇਲੈਂਸਕੀ ਵੀ ਚੋਣ ਮੈਦਾਨ ਵਿੱਚ ਕੁੱਦ ਪਏ। ਜ਼ੇਲੈਂਸਕੀ ਦੇ ਵਿਰੋਧੀਆਂ ਨੇ ਪ੍ਰਚਾਰ ਕੀਤਾ ਕਿ ਹਾਸਾ ਠੱਠਾ ਕਰਨ ਵਾਲਾ ਕਾਮੇਡੀਅਨ ਦੇਸ਼ ਨੂੰ ਕਿਵੇਂ ਸੰਭਾਲੇਗਾ। ਚੋਣਾਂ ਹੋਈਆਂ, ਉਸ ਤੋਂ ਬਾਅਦ ਜੋ ਨਤੀਜਾ ਆਇਆ ਉਸਨੇ ਪੂਰੀ ਦੁਨੀਆ ਦੇ ਹੋਸ਼ ਉਡਾ ਦਿੱਤੇ। ਜ਼ੇਲੈਂਸਕੀ ਨੂੰ 73% ਵੋਟਾਂ ਮਿਲੀਆਂ ਅਤੇ ਉਹਨਾਂ ਦੀ ਪਾਰਟੀ ਨੇ ਇਤਿਹਾਸਕ ਜਿੱਤ ਦਰਜ ਕੀਤੀ। ਟੀਵੀ ਸ਼ੋਅ ਵਿੱਚ ਨਕਲੀ ਰਾਸ਼ਟਰਪਤੀ ਬਣਿਆ ਕਲਾਕਾਰ ਅਸਲ ਜ਼ਿੰਦਗੀ ਵਿੱਚ ਯੂਕਰੇਨ ਦਾ ਰਾਸ਼ਟਰਪਤੀ ਬਣ ਗਿਆ। ਉਸ ਵੇਲੇ ਯੂਕਰੇਨ ਦੇ ਬਾਹਰ ਲੋਕ ਗੂਗਲ ਸਰਚ ਕਰਨ ਲੱਗੇ ਕਿ ਆਖਿਰ ਇਹ 40 ਸਾਲ ਦਾ ਆਦਮੀ ਹੈ ਕੌਣ ਜਿਸ ਨੇ ਕਮਾਲ ਕਰ ਦਿੱਤਾ।
ਉਹ ਗੱਲ ਵੱਖ ਹੈ ਕਿ ਜਿੱਤਣ ਤੋਂ ਬਾਅਦ ਜ਼ੇਲੈਂਸਕੀ ਤੇ ਭ੍ਰਿਸ਼ਟਾਚਾਰੀਆਂ ਨੂੰ ਸ਼ਹਿ ਦੇਣ ਅਤੇ ਵਿਦੇਸ਼ ਵਿੱਚ ਜਾਇਦਾਦ ਬਣਾਉਣ ਦੇ ਇਲਜ਼ਾਮ ਵੀ ਲੱਗੇ। ਜ਼ੇਲੈਂਸਕੀ ਦਾ ਜਨਮ ਇੱਕ ਯਹੂਦੀ ਪਰਿਵਾਰ ਵਿੱਚ ਹੋਇਆ ਸੀ। ਪਿਤਾ ਕੰਪਿਊਟਰ ਸਾਇੰਸ ਦੇ ਪ੍ਰੋਫੈਸਰ ਸੀ ਅਤੇ ਮਾਂ ਇੱਕ ਇੰਜੀਨੀਅਰ। ਪਰਿਵਾਰ ਚਾਹੁੰਦਾ ਸੀ ਕਿ ਪੁੱਤਰ ਵਕਾਲਤ ਦੀ ਪੜ੍ਹਾਈ ਕਰੇ। ਜ਼ੇਲੈਂਸਕੀ ਨੇ ਗੱਲ ਮੰਨ ਲਈ, ਵਕੀਲ ਬਣੇ, ਲਾਇਸੈਂਸ ਹਾਸਲ ਕੀਤਾ, ਪਰ ਮਨ ਕਾਮੇਡੀ ਅਤੇ ਐਕਟਿੰਗ ਵਿੱਚ ਲੱਗਦਾ ਸੀ। ਇਸ ਲਈ ਸਭ ਕੁਝ ਛੱਡ ਕੇ ਅਦਾਕਾਰੀ ਦੀ ਦੁਨੀਆ ਵਿੱਚ ਚਲੇ ਗਏ। ਉੱਥੇ ਵੀ ਹਿੱਟ ਰਹੇ। ਪਰ ਜ਼ੇਲੈਂਸਕੀ ਨੇ ਇਹ ਨਹੀਂ ਸੋਚਿਆ ਹੋਵੇਗਾ ਕਿ ਕਿਸਮਤ ਅਜਿਹੀ ਘੁੰਮੇਗੀ ਕਿ ਜ਼ਿੰਦਗੀ ਬਦਲ ਕੇ ਰੱਖ ਦੇਗੀ। ਰਾਸ਼ਟਰਪਤੀ ਬਣਨ ਤੋਂ ਬਾਅਦ ਮੁਸ਼ਕਿਲ ਨਾਲ 3 ਸਾਲ ਹੀ ਬੀਤੇ ਸਨ ਕਿ ਜ਼ੇਲੈਂਸਕੀ ਦੇ ਸਾਹਮਣੇ ਅਜਿਹੀ ਚੁਣੌਤੀ ਆ ਖੜੀ ਹੋਈ ਕਿ ਉਹਨਾਂ ਨੂੰ ਸਮਝ ਨਹੀਂ ਆਇਆ ਕਿ ਕੀਤਾ ਕੀ ਜਾਵੇ। ਲੰਬੇ ਸਮੇਂ ਤੋਂ ਰੂਸ ਯੂਕਰੇਨ ਦੇ ਵਿਚਾਲੇ ਤਕਰਾਰ ਜਾਰੀ ਸੀ। ਰੂਸ ਦਾ ਤਰਕ ਹੈ ਕਿ ਕਦੇ ਸੋਵੀਅਤ ਯੂਨੀਅਨ ਦਾ ਹਿੱਸਾ ਰਿਹਾ ਯੂਕਰੇਨ ਮੁਲਕ ਤਾਂ ਸੀ ਹੀ ਨਹੀਂ। ਰੂਸ ਯੂਕਰੇਨ ਦੇ ਯੂਰਪੀਅਨ ਯੂਨੀਅਨ, ਨੈਟੋ ਅਤੇ ਹੋਰ ਯੂਰਪੀ ਸੰਸਥਾਵਾਂ ਦੇ ਨੇੜੇ ਹੋਣ ਦੇ ਕਾਰਨ ਵਿਰੋਧ ਕਰਦਾ ਰਿਹਾ ਹੈ। ਰੂਸ ਯੂਕਰੇਨ ਤੇ ਪੱਛਮੀ ਮੁਲਕਾਂ ਦੀ ਕਠਪੁਤਲੀ ਬਣਨ ਦਾ ਵੀ ਇਲਜ਼ਾਮ ਲਾਉਂਦਾ ਹੈ। ਕਈ ਵਾਰ ਦੋਹਾਂ ਮੁਲਕਾਂ ਦੇ ਵਿਚਾਲੇ ਤਣਾਅ ਵਧਿਆ, ਸਰਹੱਦ ਤੇ ਕਈ ਵਾਰ ਟਕਰਾਅ ਹੋਇਆ, ਪਰ ਹਾਲਾਤ ਫਰਵਰੀ 2022 ਤੱਕ ਆਉਂਦੇ ਆਉਂਦੇ ਇੰਨੇ ਖਰਾਬ ਹੋਏ ਕਿ ਅਚਾਨਕ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਕੈਮਰੇ ਤੇ ਆਏ। ਦਿਨ ਸੀ 24 ਫਰਵਰੀ 2022। ਪੁਤਿਨ ਨੇ ਕਿਹਾ ਕਿ ਅਸੀਂ ਯੂਕਰੇਨ ਵਿੱਚ ਸਪੈਸ਼ਲ ਮਿਲਟਰੀ ਆਪਰੇਸ਼ਨ ਚਲਾਉਣ ਜਾ ਰਹੇ ਹਾਂ। ਯੂਕਰੇਨ ਦੇ ਬਾਰਡਰ ਤੇ ਰੂਸ ਦੀ ਮਿਲਟਰੀ ਸਰਗਰਮ ਹੋ ਗਈ। ਅਜਿਹਾ ਲੱਗਾ ਕਿ ਆਉਣ ਵਾਲੇ ਕੁਝ ਘੰਟਿਆਂ ਵਿੱਚ ਯੂਕਰੇਨ ਤੇ ਰੂਸ ਕਬਜ਼ਾ ਕਰ ਲਏਗਾ। ਸਵਾਲ ਉੱਠੇ ਕਿ ਹੁਣ ਕੀ ਕਾਮੇਡੀਅਨ ਤੋਂ ਰਾਸ਼ਟਰਪਤੀ ਬਣੇ ਜ਼ੇਲੈਂਸਕੀ ਟਿਕ ਸਕਣਗੇ? ਪੁਤਿਨ ਦੇ ਐਲਾਨ ਤੋਂ ਬਾਅਦ ਜ਼ੇਲੈਂਸਕੀ ਕਈ ਘੰਟਿਆਂ ਤੱਕ ਦਿਖਾਈ ਨਹੀਂ ਦਿੱਤੇ। ਸਵਾਲ ਉੱਠਣ ਲੱਗੇ ਕਿ ਜ਼ੇਲੈਂਸਕੀ ਕਿੱਥੇ ਨੇ? ਇਹ ਵੀ ਕਿਹਾ ਜਾਣ ਲੱਗਿਆ ਕਿ ਜ਼ੇਲੈਂਸਕੀ ਮੁਲਕ ਛੱਡ ਕੇ ਭੱਜ ਗਏ। ਪਰ ਅਚਾਨਕ ਅਗਲੇ ਦਿਨ ਇੱਕ ਸੈਲਫੀ ਵੀਡੀਓ ਜਾਰੀ ਹੋਈ, ਜਿਸ ਵਿੱਚ ਯੂਕਰੇਨ ਦੀ ਰਾਜਧਾਨੀ ਕੀਏਵ ਵਿੱਚ ਖੜੇ ਹੋ ਕੇ ਜ਼ੇਲੈਂਸਕੀ ਨੇ ਸੰਦੇਸ਼ ਦਿੱਤਾ।
Будемо захищати нашу державу, тому що наша зброя – це наша правда. Наша правда в тому, що це наша земля, наша країна, наші діти. І ми все це будемо захищати. Ось і все. Ось це і є те, що я хотів вам сказати. Слава Україні!
ਉਹਨਾਂ ਕਿਹਾ, ਮੈਂ ਕਿਤੇ ਨਹੀਂ ਗਿਆ, ਯੂਕਰੇਨ ਰੂਸ ਦਾ ਮੁਕਾਬਲਾ ਕਰੇਗਾ। ਇਸ ਸਾਰੀ ਘਟਨਾ ਤੇ ਅਮਰੀਕਾ ਦੀ ਤਿੱਖੀ ਨਜ਼ਰ ਸੀ। ਅਮਰੀਕਾ ਨੇ ਜ਼ੇਲੈਂਸਕੀ ਨੂੰ ਆਫਰ ਦਿੱਤਾ ਕਿ ਜੇਕਰ ਜ਼ੇਲੈਂਸਕੀ ਚਾਹਣ ਤਾਂ ਆਪਣੇ ਪਰਿਵਾਰ ਦੇ ਨਾਲ ਯੂਕਰੇਨ ਤੋਂ ਬਾਹਰ ਨਿਕਲ ਸਕਦੇ ਨੇ, ਅਮਰੀਕਾ ਉਹਨਾਂ ਦਾ ਰੈਸਕਿਊ ਕਰੇਗਾ।
Zelensky ਨੇ ਆਪਣੇ ਟੌਪ ਕਮਾਂਡਰਸ ਦੇ ਨਾਲ ਇੱਕ ਹੋਰ ਸੈਲਫੀ ਵੀਡੀਓ ਅਪਲੋਡ ਕੀਤਾ ਅਤੇ ਕਿਹਾ, "I need ammunition, not a ride." ਮਤਲਬ ਮੈਂ ਭੱਜਣਾ ਨਹੀਂ ਹੈ, ਮੈਨੂੰ ਤੁਸੀਂ ਹਥਿਆਰ ਦਿਓ। ਰੂਸ ਯੂਕਰੇਨ ਵੱਲ ਵਧ ਰਿਹਾ ਸੀ। ਦੁਨੀਆ ਨੂੰ ਜਾਣਨ ਸਮਝਣ ਵਾਲੇ ਕਹਿ ਰਹੇ ਸੀ ਕਿ ਜਲਦੀ ਹੀ ਰੂਸ ਯੂਕਰੇਨ ਦਾ ਨਾਮੋ ਨਿਸ਼ਾਨ ਮਿਟਾ ਦੇਗਾ, ਪਰ ਇੱਥੇ ਹੀ ਪੂਰੀ ਦੁਨੀਆ ਦੇ ਅੰਦਾਜ਼ੇ ਫੇਲ ਹੋ ਗਏ। ਸਟੇਜ ਤੇ ਸੂਟ ਬੂਟ ਪਾ ਕੇ ਹਾਸੀਆਂ ਖੇਡੀਆਂ ਕਰਨ ਵਾਲਾ ਸ਼ਖਸ ਆਪਣੇ ਮੁਲਕ ਤੇ ਆਏ ਸੰਕਟ ਦੀ ਵਜ੍ਹਾ ਨਾਲ ਬਿਲਕੁਲ ਬਦਲ ਚੁੱਕਾ ਸੀ। ਜ਼ੇਲੈਂਸਕੀ ਅਕਸਰ ਮਿਲਟਰੀ ਗ੍ਰੀਨ ਟੀ-ਸ਼ਰਟ ਵਿੱਚ ਨਜ਼ਰ ਆਉਣ ਲੱਗੇ। ਚਿਹਰੇ ਤੇ ਮੁਸਕਰਾਹਟ ਦੀ ਥਾਂ ਗੰਭੀਰਤਾ ਦਿਖਾਈ ਦੇਣ ਲੱਗੀ। ਆਪਣੇ ਸੁਨੇਹੇ ਲੋਕਾਂ ਤੱਕ ਸੈਲਫੀ ਵੀਡੀਓ ਦੇ ਜ਼ਰੀਏ ਭੇਜਣ ਲੱਗੇ। ਯੂਕਰੇਨ ਦੇ ਸ਼ਹਿਰਾਂ ਤੇ ਰੂਸੀ ਮਿਜ਼ਾਈਲਾਂ ਦੇ ਹਮਲੇ ਲਗਾਤਾਰ ਵੱਧ ਰਹੇ ਸੀ। ਲੋਕ ਬੰਕਰਾਂ ਵਿੱਚ ਲੁੱਕ ਕੇ ਜਾਨ ਬਚਾਉਣ ਲੱਗੇ। ਯੂਕਰੇਨ ਵਿੱਚ ਜ਼ਿਆਦਾਤਰ ਘਰਾਂ ਵਿੱਚ ਬੰਕਰ ਬਣੇ ਹੋਏ ਨੇ। ਜਿੰਨੇ ਰੂਸ ਦੇ ਹਮਲੇ ਵੱਧ ਰਹੇ ਸੀ, ਜ਼ੇਲੈਂਸਕੀ ਉਨੀ ਹੀ ਤਾਕਤ ਨਾਲ ਪੂਰੀ ਦੁਨੀਆ ਤੋਂ ਸਮਰਥਨ ਮੰਗ ਰਹੇ ਸੀ। ਯੂਰਪੀਅਨ ਯੂਨੀਅਨ ਹੋਵੇ ਜਾਂ ਅਮਰੀਕਾ, ਜ਼ੇਲੈਂਸਕੀ ਨੇ ਹਰ ਥਾਂ ਤੋਂ ਮੰਗਿਆ ਤਾਂ ਸਿਰਫ ਸਪੋਰਟ, ਪਰ ਆਪਣਾ ਮੁਲਕ ਛੱਡ ਕੇ ਨਹੀਂ ਭੱਜੇ। ਇਸ ਸੰਘਰਸ਼ ਵਿੱਚ ਉਹਨਾਂ ਦੇ ਨਾਲ ਜੋ ਮਜ਼ਬੂਤੀ ਨਾਲ ਖੜੀ ਰਹੀ, ਉਹ ਹੈ ਜ਼ੇਲੈਂਸਕੀ ਦੀ ਪਤਨੀ Olena Zelenska. ਮਿਲਟਰੀ ਦੇ ਬੰਕਰ ਤੋਂ ਲੈ ਕੇ ਬਾਰਡਰ ਤੇ ਆਪਣੇ ਸੈਨਿਕਾਂ ਦਾ ਸਾਥ ਦੇਣ ਵਾਲੇ ਜ਼ੇਲੈਂਸਕੀ ਦੀ ਪਤਨੀ ਆਪਣੇ ਦੋਹਾਂ ਬੱਚਿਆਂ ਨੂੰ ਮਿਜ਼ਾਈਲਾਂ ਦੇ ਹਮਲਿਆਂ ਤੋਂ ਬਚਾਉਂਦੇ ਹੋਏ ਘਰ ਵਿੱਚ ਕੈਦ ਨਹੀਂ ਰਹੀ। ਸਰਹੱਦ ਤੇ ਫੌਜ ਵਿੱਚ ਹਜ਼ਾਰਾਂ ਔਰਤਾਂ ਵਰਦੀ ਪਾ ਕੇ ਰੂਸੀ ਫੌਜ ਦਾ ਮੁਕਾਬਲਾ ਕਰ ਰਹੀਆਂ ਸਨ, ਤਾਂ Olena Zelenska ਅਮਰੀਕਾ ਸਮੇਤ ਕਈ ਮੁਲਕਾਂ ਦੇ ਯਾਤਰਾ ਤੇ ਸੀ, ਆਪਣੇ ਮੁਲਕ ਦੇ ਲਈ ਮਦਦ ਮੰਗਣ ਦੇ ਲਈ। ਜ਼ੇਲੈਂਸਕੀ ਅਤੇ ਉਹਨਾਂ ਦੀ ਪਤਨੀ ਦੀਆਂ ਕੋਸ਼ਿਸ਼ਾਂ ਰੰਗ ਲਿਆਈਆਂ ਅਤੇ ਯੂਕਰੇਨ ਨੂੰ ਕਈ ਮੁਲਕਾਂ ਤੋਂ ਮਦਦ ਮਿਲਣ ਲੱਗੀ। ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਨੇ ਵਲਾਦੀਮੀਰ ਪੁਤਿਨ ਦੇ ਖਿਲਾਫ ਅਰੈਸਟ ਵਾਰੰਟ ਤੱਕ ਜਾਰੀ ਕਰ ਦਿੱਤਾ। ਉਸ ਦੌਰਾਨ ਰੂਸ ਨੇ ਜੰਗ ਸ਼ੁਰੂ ਹੋਣ ਦੇ 1 ਸਾਲ ਬਾਅਦ 2023 ਵਿੱਚ ਇੱਕ ਹੋਰ ਚਾਲ ਚੱਲੀ। ਯੂਕਰੇਨ ਅਤੇ ਰੂਸ ਦੋਵੇਂ ਦੁਨੀਆ ਦੇ ਵੱਡੇ ਕਣਕ ਦੇ ਉਤਪਾਦਕ ਮੁਲਕ ਨੇ। ਰੂਸ ਨੇ ਬਲੈਕ ਸੀ ਵਿੱਚ ਯੂਕਰੇਨ ਦੇ ਬੰਦਰਗਾਹਾਂ ਦੀ ਨਾਕੇਬੰਦੀ ਕਰ ਦਿੱਤੀ। ਇੱਥੋਂ ਕਈ ਹਫ਼ਤਿਆਂ ਤੱਕ ਯੂਰਪ ਨੂੰ ਕਣਕ ਦੀ ਸਪਲਾਈ ਨਹੀਂ ਹੋ ਸਕੀ। ਇਸ ਨਾਲ ਦੁਨੀਆ ਭਰ ਦੇ ਬਾਜ਼ਾਰਾਂ ਵਿੱਚ ਕਣਕ ਦੀਆਂ ਕੀਮਤਾਂ ਵਧਣ ਲੱਗੀਆਂ। ਕਣਕ ਦੇ ਵੱਡੇ ਉਤਪਾਦਕ ਭਾਰਤ ਨੇ ਵੀ ਕਣਕ ਦੇ ਐਕਸਪੋਰਟ ਤੇ ਰੋਕ ਲਗਾ ਦਿੱਤੀ ਸੀ।
ਪਰ ਇੱਥੇ ਸਵਾਲ ਇਹ ਉੱਠਦਾ ਹੈ ਕਿ ਮਿਲਟਰੀ ਪਾਵਰ ਵਿੱਚ ਆਪਣੇ ਤੋਂ ਕਰੀਬ 4 ਗੁਣਾ ਵੱਡੇ ਰੂਸ ਤੋਂ 2 ਸਾਲਾਂ ਤੱਕ ਯੂਕਰੇਨ ਟੱਕਰ ਕਿਵੇਂ ਲੈ ਰਿਹਾ ਹੈ? ਇਸ ਦਾ ਜਵਾਬ ਹੈ America, Germany, Italy, Canada, UK ਵਰਗੇ ਸਾਥੀਆਂ ਤੋਂ ਯੂਕਰੇਨ ਨੂੰ ਐਂਟੀ ਟੈਂਕ ਮਿਸਾਈਲ, ਤੋਪ ਤਕਨੀਕ ਅਤੇ ਪੈਸਾ ਮਿਲਣਾ। ਇੰਨੇ ਲੰਬੇ ਸੰਘਰਸ਼ ਤੋਂ ਬਾਅਦ ਤਾਂ ਇਹ ਵੀ ਕਿਹਾ ਜਾਣ ਲੱਗਾ ਕਿ ਰੂਸ ਨੇ ਪੰਗਾ ਲੈ ਕੇ ਗਲਤੀ ਕਰ ਦਿੱਤੀ ਹੈ, ਰੂਸ ਦੀ ਫੌਜ ਥੱਕ ਚੁੱਕੀ ਹੈ। ਇਸ ਜੰਗ ਵਿੱਚ ਬ੍ਰਿਟੇਨ ਦੀ ਡਿਫੈਂਸ ਮਿਨਿਸਟਰੀ ਨੇ ਅੰਦਾਜ਼ਾ ਲਗਾਇਆ ਕਿ ਰੂਸ ਦੇ ਕੁੱਲ ਕਰੀਬ 3.5 ਲੱਖ ਸੈਨਿਕ ਮਾਰੇ ਗਏ ਜਾਂ ਜ਼ਖਮੀ ਹੋਏ, ਪਰ ਕਦੇ ਰੂਸ ਵੱਲੋਂ ਕੋਈ ਅੰਕੜਾ ਜਾਰੀ ਨਹੀਂ ਹੋਇਆ। ਕਈ ਅੰਦਾਜ਼ੇ ਲਗਾਏ ਗਏ ਕਿ ਰੂਸ ਵਿੱਚ ਕਰੀਬ 50,000 ਰੂਸੀ ਸੈਨਿਕਾਂ ਦੀਆਂ ਕਬਰਾਂ ਗਿਣੀਆਂ ਗਈਆਂ ਨੇ, ਪਰ ਅਧਿਕਾਰਕ ਅੰਕੜੇ ਸਾਹਮਣੇ ਨਹੀਂ ਆਏ। ਅਮਰੀਕਾ ਦਾਅਵਾ ਕਰਦਾ ਹੈ ਕਿ ਯੂਕਰੇਨ ਦੇ 70,000 ਤੋਂ ਲੈ ਕੇ 1,20,000 ਸੈਨਿਕ ਮਾਰੇ ਗਏ ਨੇ, ਪਰ ਜ਼ੈਲੈਂਸਕੀ ਨੇ ਕਿਹਾ ਕਿ ਜੰਗ ਦੇ 2 ਸਾਲ ਬਾਅਦ ਸਾਡੇ 31,000 ਸੈਨਿਕ ਹੀ ਮਾਰੇ ਗਏ। ਪਿਛਲੇ ਦਿਨਾਂ ਵਿੱਚ ਰੂਸ ਦੇ ਦੌਰੇ ਤੇ ਗਏ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜ਼ੈਲੈਂਸਕੀ ਨੇ ਜੰਮ ਕੇ ਕੋਸਿਆ ਅਤੇ ਇਸ ਤਸਵੀਰ ਦੇ ਸਾਹਮਣੇ ਆਉਣ ਤੋਂ ਬਾਅਦ ਕਿਹਾ ਕਿ ਬਹੁਤ ਜ਼ਿਆਦਾ ਨਿਰਾਸ਼ਾ ਹੋਈ ਹੈ ਕਿ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੇ ਆਗੂ ਨੂੰ ਦੁਨੀਆ ਦੇ ਸਭ ਤੋਂ ਵੱਡੇ ਖੂਨੀ ਅਪਰਾਧੀ ਨੂੰ ਗਲ ਲਾਉਂਦੇ ਦੇਖਣਾ, ਇਹ ਸ਼ਾਂਤੀ ਦੀਆਂ ਕੋਸ਼ਿਸ਼ਾਂ ਦੇ ਲਈ ਵੱਡਾ ਝਟਕਾ ਹੈ। ਰੂਸ ਦੇ ਖਿਲਾਫ ਯੂਰਪੀਅਨ ਯੂਨੀਅਨ ਅਤੇ ਅਮਰੀਕਾ ਦੀ ਮਦਦ ਨਾਲ ਯੂਕਰੇਨ ਹੁਣ ਵੀ ਡਟਿਆ ਹੋਇਆ ਹੈ, ਪਰ ਇੱਕ ਗੱਲ ਤਾਂ ਤੈਅ ਹੈ ਕਿ ਰੂਸ ਵਰਗੇ ਤਾਕਤਵਰ ਦੇਸ਼ ਦੇ ਸਾਹਮਣੇ ਟਿਕੇ ਰਹਿਣਾ ਆਪਣੇ ਆਪ ਵਿੱਚ ਵੱਡੀ ਗੱਲ ਹੈ। ਇੱਕ ਕਾਮੇਡੀਅਨ ਕਹਿ ਕੇ ਜ਼ੈਲੈਂਸਕੀ ਤੇ ਹੱਸਣ ਵਾਲੇ ਲੋਕ ਹੁਣ ਉਹਨਾਂ ਨੂੰ ਗੰਭੀਰਤਾ ਨਾਲ ਲੈਂਦੇ ਨੇ।